ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Guardian ਤੇ ਮੈਂ ਸਰਬਜੀਤ ਸਿੰਘ। ਦੋਸਤੋ, ਅੱਜ ਪ੍ਰਧਾਨ ਮੰਤਰੀ ਦੀ ਜਿਹੜੀ ਪਟਿਆਲਾ ਵਿੱਚ ਮੈਗਾ ਰੈਲੀ ਹੁੰਦੀ ਪਈ ਹੈ, ਉਹਦੇ ਕਾਰਨ ਅੱਜ ਨੈਸ਼ਨਲ ਹਾਈਵੇ ਜਿਹੜਾ ਹੈਗਾ ਪਟਿਆਲਾ ਤੇ ਰਾਜਪੁਰਾ ਵਾਲਾ, ਉਹ ਬੰਦ ਕਰ ਦਿੱਤਾ ਗਿਆ ਹੈ ਕਿਸਾਨਾਂ ਦੇ ਵਿਰੋਧ ਕਰਕੇ ਕਿ ਕਿਸਾਨ ਪਟਿਆਲਾ ਤੱਕ ਨਾ ਪਹੁੰਚ ਸਕਣ ਪ੍ਰਧਾਨ ਮੰਤਰੀ ਦੀ ਮੈਗਾ ਰੈਲੀ ਵਿੱਚ। ਤੇ ਅਸੀਂ ਤੁਹਾਨੂੰ ਲਾਈਵ ਦਿਖਾਉਂਦੇ ਪਏ ਹਾਂ ਤੇ ਨਾਲ ਲੈ ਕੇ ਦਿਖਾਉਂਦੇ ਹਾਂ ਕਿ ਕਿਹੜੇ ਕਿਹੜੇ ਚਾਕ ਚੌਬੰਦ ਜਿਹੜਾ ਹੈ ਸਿਕਿਉਰਿਟੀ ਦਾ ਇੰਤਜ਼ਾਮ ਕੀਤੇ ਗਏ ਨੇ ਤੇ ਪ੍ਰਸ਼ਾਸਨ ਨੇ ਕਿਹੜੇ ਕਿਹੜੇ ਸੜਕਾਂ ਨਵੀਆਂ ਹੁਣ ਰੂਟ ਜਿਹੜੇ ਨੇ ਉਹ ਕੱਢੇ ਨੇ, ਜਿੱਥੋਂ ਕਿ ਗੱਡੀਆਂ ਤੇ ਟ੍ਰੈਫਿਕ ਨੂੰ ਆਮ ਜਨਤਾ ਆਪਣੀ ਗੱਡੀਆਂ ਕੱਢ ਸਕਦੀ ਹੈ। ਤੁਹਾਨੂੰ ਦਿਖਾ ਰਹੇ ਹਾਂ ਨਾਲ ਨਾਲ ਲਾਈਵ ਅਸੀਂ ਕਿ ਬਈ ਕਿੱਥੇ ਕਿੱਥੇ ਬੈਰੀਕੇਡ ਲੱਗ ਗਏ ਨੇ। ਡੇਹੜੀ ਜੱਟਾਂ ਜਿਹੜਾ ਟੋਲ ਪਲਾਜ਼ਾ ਹੈਗਾ, ਉਹ ਬੰਦ ਕਰ ਦਿੱਤਾ ਗਿਆ ਬਿਲਕੁਲ, ਕਿ ਕੋਈ ਵੀ ਇਹੋ ਜਿਹਾ ਕੋਈ ਚੂਕ ਨਾ ਹੋ ਜਾਏ ਕਿ ਕੋਈ ਵੀ ਗਲਤ ਅਨਸਰ ਜਿਹੜਾ ਹੈ ਉਹ ਮੈਗਾ ਰੈਲੀ ਤੱਕ ਪਹੁੰਚ ਸਕੇ। ਤੇ ਕਿਸਾਨਾਂ ਨੂੰ ਵੀ ਡੇਹੜੀ ਜੱਟਾਂ ਟੋਲ ਤੱਕ ਰੋਕ ਦਿੱਤਾ ਗਿਆ ਹੈ ਤੇ ਬਾਕੀ ਆਮ ਪਬਲਿਕ ਲਈ ਪਿੰਡਾਂ ਦੇ ਵਿੱਚੋਂ ਟ੍ਰੈਫਿਕ ਡਾਇਵਰਟ ਕਰਕੇ ਕੱਢਦੇ ਪਏ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਲਾਈਵ ਤਸਵੀਰਾਂ ਕਿ ਟ੍ਰੈਫਿਕ ਨਾਲ ਕਿੱਥੋਂ ਕਿੱਥੋਂ ਟ੍ਰੈਫਿਕ ਨੂੰ ਡਾਇਵਰਟ ਕੀਤਾ ਜਾ ਰਿਹਾ ਹੈ ਤੇ ਪਬਲਿਕ ਦੀ ਗੱਡੀਆਂ ਜਿਹੜੀਆਂ ਹੈਗੀਆਂ ਤੇ ਰੈਲੀ ਵਾਸਤੇ ਜਿਹੜੀ ਗੱਡੀਆਂ ਹੈਗੀਆਂ, ਉਹ ਕਿੱਥੋਂ ਕੱਢੀਆਂ ਜਾਂਦੀਆਂ ਪਈਆਂ ਨੇ। ਆਓ ਦੇਖੀਏ ਲਾਈਵ ਤਸਵੀਰਾਂ।
ਇਸ ਵਕਤ ਅਸੀਂ ਪਟਿਆਲਾ ਰਾਜਪੁਰਾ ਰੋਡ ਦੇ ਟੋਲ ਪਲਾਜ਼ਾ ਤੇ ਖੜੇ ਹਾਂ। Public Guardian News ਤੇ ਤੁਸੀਂ ਵੇਖ ਰਹੇ ਹੋ ਕਿ ਐਂਟਰੀ ਜੋ ਹੈ ਉਹ ਪਟਿਆਲਾ ਦੀ ਬਿਲਕੁਲ ਹੀ ਬੰਦ ਕਰ ਦਿੱਤੀ ਗਈ ਹੈ ਔਰ ਟ੍ਰੈਫਿਕ ਨੂੰ ਡਾਈਵਰਟ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਤੁਸੀਂ ਕਿਸਾਨਾਂ ਦਾ ਇਕੱਠ ਵੀ ਵੇਖ ਸਕਦੇ ਹੋ ਕਿ ਕਿਸਾਨ ਜੋ ਖੜੇ ਨੇ ਵਿਰੋਧ ਦੇ ਵਿੱਚ ਔਰ ਦੂਜੇ ਪਾਸੇ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਲੱਗੀ ਹੋਈ ਹੈ। ਤਾਂ ਟ੍ਰੈਫਿਕ ਨੂੰ ਡਾਈਵਰਟ ਕੀਤਾ ਜਾ ਰਿਹਾ ਹੈ ਔਰ ਬੈਰੀਕੇਟਿੰਗ ਜੋ ਹੈ ਉਹ ਭਾਰੀ ਕਰ ਦਿੱਤੀ ਗਈ ਹੈ। ਇਸ ਤੋਂ ਅਗਰ ਪਿੱਛੇ ਬਿਲਕੁਲ ਟੋਲ ਪਲਾਜ਼ੇ ਦੇ ਨਾਲ ਦੀ ਗੱਲ ਕਰੀਏ ਤਾਂ ਉੱਥੇ ਪੈਰਾਮਿਲਟਰੀ ਫੋਰਸਸ ਵੀ ਲੱਗੀਆਂ ਹੋਈਆਂ ਨੇ। ਤਾਂ ਤਮਾਮ ਜੋ ਟ੍ਰੈਫਿਕ ਹੈ, ਆ ਰਸਤਾ ਜੋ ਹੈ ਰਾਜਪੁਰਾ ਨੂੰ ਜਾਂਦਾ ਹੈ ਤੇ ਟ੍ਰੈਫਿਕ ਡਾਈਵਰਟ ਕੀਤੀ ਜਾ ਰਹੀ ਹੈ। ਤਾਂ ਹੁਣ ਅਗਰ ਪਟਿਆਲਾ ਦੇ ਵਿੱਚ ਕਿਸੇ ਨੇ ਐਂਟਰੀ ਕਰਨੀ ਹੈ ਤਾਂ ਉਹ ਪਿੰਡਾਂ ਦੇ ਰਸਤੇ ਵਿੱਚ ਐਂਟਰੀ ਕਰੇਗਾ। ਤਾਂ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ ਇਸ ਵੇਲੇ ਪਟਿਆਲਾ ਰਾਜਪੁਰਾ ਰੋਡ ਦੀਆਂ, ਜਿੱਥੇ ਕਿ ਸ਼ਹਿਰ ਦੀ ਐਂਟਰੀ ਜੋ ਹੈ ਉਹ ਪੂਰੀ ਤਰ੍ਹਾਂ ਬੰਦ ਕਰ ਦਿੱਤੀ ਗਈ ਹੈ ਤੇ ਡਾਈਵਰਸ਼ਨ ਦਿੱਤੀ ਗਈ ਹੈ, ਡਾਈਵਰਟ ਕੀਤਾ ਜਾ ਰਿਹਾ ਹੈ ਟ੍ਰੈਫਿਕ ਇੱਥੋਂ। ਔਰ ਸ਼ੰਭੂ ਬਾਰਡਰ ਤੋਂ ਕਿਸਾਨਾਂ ਦਾ ਇੰਤਜ਼ਾਰ ਵੀ ਹੁਣ ਕੀਤਾ ਜਾ ਰਿਹਾ ਹੈ। ਕੁਝ ਕਿਸਾਨ ਜਥੇਬੰਦੀਆਂ ਇੱਥੇ ਖੜੀਆਂ ਨੇ ਔਰ ਹੋਰ ਕਿਸਾਨ ਜਥੇਬੰਦੀਆਂ ਸ਼ੰਭੂ ਬਾਰਡਰ ਤੋਂ ਅੱਜ ਇੱਥੇ ਪਹੁੰਚਣਗੀਆਂ। ਤਾਂ 4 ਵਜੇ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲਾ ਪਹੁੰਚ ਰਹੇ ਨੇ, ਜਿਸ ਨੂੰ ਲੈ ਕੇ ਹਰ ਪੱਖ ਆਪਣੀ ਆਪਣੀ ਤਿਆਰੀ ਦੇ ਵਿੱਚ ਨਜ਼ਰ ਆ ਰਿਹਾ।